ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵੈਸੇ ਤਾਂ ਪਤਾ ਹੀ ਹੈ ਕਿ ਅੱਜ ਕੱਲ੍ਹ ਮਾਰਕੀਟ ਵਿੱਚ ਵੀ ਸਮਾਨ ਇੰਨਾ ਵਧੀਆ ਆਉਂਦਾ ਨਹੀਂ ਹੈਗਾ, ਬਟ ਫਿਰ ਵੀ ਜਿੱਥੇ ਚੀਜ਼ ਜ਼ਿਆਦਾ ਹੁੰਦੀ ਹੈ, ਜਿੱਥੇ ਪੈਦਾਵਾਰ ਹੁੰਦੀ ਹੈ ਵੱਧ ਹੈ ਨਾ, ਉੱਥੇ ਚੀਜ਼ ਦੀ ਮਤਲਬ ਕੁਆਲਿਟੀ ਵੀ ਪੂਰੀ ਵਧੀਆ ਹੁੰਦੀ ਹੈ। ਪਿਛਲੇ ਦਿਨੀ ਅਸੀਂ ਦਸੰਬਰ ਮਹੀਨੇ ਵਿੱਚ ਨਾ ਅਖਰੋਟ ਅਤੇ ਅੰਜੀਰਾਂ ਮੰਗਵਾਏ ਸੀਗੇ ਜੰਮੂ ਕਸ਼ਮੀਰ ਤੋਂ, ਅਤੇ ਅਸੀਂ ਖਾ ਕੇ ਦੇਖੇ ਨੇ, ਮਤਲਬ ਕਿ ਇੰਨਾ ਕੁ ਜ਼ਿਆਦਾ ਫਰਕ ਹੈ ਇਹਨਾਂ ਦਾ, ਮਤਲਬ ਬਹੁਤ ਵਧੀਆ ਵਰਾਇਟੀ ਹੈ। ਆਪਣੇ ਇੱਧਰ ਜਦੋਂ ਆਉਂਦੇ ਨੇ ਪੰਜਾਬ ਵਿੱਚ, ਉਹ ਸਾਰਾ ਤੇਲ ਵਗੈਰਾ ਕੱਢ ਕੇ ਦਿੰਦੇ ਨੇ ਹੈ ਨਾ, ਅਤੇ ਜੰਮੂ ਕਸ਼ਮੀਰ ਤੋਂ ਜਿਹੜੇ ਮੰਗਵਾਏ ਸੀਗੇ ਅਸੀਂ, ਦੇਖ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਨੂੰ ਲੱਗਦਾ ਸੀਗਾ ਤੇਲ ਜਦੋਂ ਮੈਂ ਅਖਰੋਟ ਨੂੰ ਮਤਲਬ ਕੱਢਿਆ ਸੀਗਾ ਨਾ ਪਹਿਲਾਂ। ਆਹ ਉਹਨਾਂ ਦਾ ਐਡਰੈਸ ਹੈ ਜਿਹੜਾ ਅਸੀਂ ਜਿੱਥੋਂ ਅਸੀਂ ਮੰਗਵਾਏ ਸੀਗੇ, ਮਤਲਬ ਇਹਦੇ ਵਿੱਚ ਆਏ ਸੀਗੇ ਪੈਕ ਹੋ ਕੇ ਇਹ, ਅਤੇ ਅਖਰੋਟਾਂ ਦੇ ਵਿੱਚ ਐਨ ਤੇਲ ਮਤਲਬ ਨਾ ਹੱਥਾਂ ਨੂੰ ਲੱਗਦਾ ਸੀਗਾ, ਅਤੇ ਇੰਨੀ ਵਧੀਆ ਵਰਾਇਟੀ ਹੈ ਬਹੁਤ। ਅੱਠ ਸੌ ਰੁਪਏ ਕਿੱਲੋ ਦੇ ਭਾਅ ਨਾਲ ਸਾਨੂੰ ਮਿਲੇ ਨੇ ਅਖਰੋਟ, ਅਤੇ ਇੱਥੇ ਮਿਲਦੇ ਨੇ ਬਾਰਾਂ ਤੇਰਾਂ ਸੌ ਸ਼ਾਇਦ। ਅਤੇ ਅੰਜੀਰਾਂ ਦਾ ਪੈਕਟ ਵੀ ਕੁਛ ਇੱਦਾਂ ਦਾ ਹੀ ਸੀਗਾ, ਉਹ ਵੀ ਅੱਠ ਸੌ ਦਾ ਸੀਗਾ ਅਤੇ ਅੱਠ ਸੌ ਦਾ ਸੀਗਾ ਅਤੇ ਇੱਥੇ ਬਾਰਾਂ ਤੇਰਾਂ ਸੌ ਦਾ ਮਿਲਦਾ ਪੰਜਾਬ ਵਿੱਚ। ਆਹ ਦੇਖ ਸਕਦੇ ਜਿਹੜੀ ਆਹ ਵਰਾਇਟੀ ਹੈ, ਇਹ ਹੈਗੀ ਹੈ ਪਹਿਲਾਂ ਪੰਜਾਬ ਵਾਲੀ, ਇਹ ਇਹਨਾਂ ਵਿੱਚ ਬਿਲਕੁਲ ਤੇਲ ਕੱਢਿਆ ਹੋਇਆ ਇਹਨਾਂ ਦਾ। ਜਿਹੜੇ ਇੱਧਰ ਕਸ਼ਮੀਰ ਤੋਂ ਲੈ ਮੰਗਾਇਆ ਸੀ ਸਮਾਨ, ਅਖਰੋਟ ਮੰਗਾਏ ਨੇ, ਉਹ ਥੋੜ੍ਹੇ ਕਾਲਸ ਨੂੰ ਨੇ ਵੈਸੇ ਵੀ। ਕਾਲਸ ਮਤਲਬ it means ਕਿ ਇਹਨਾਂ ਵਿੱਚ ਤੇਲ ਪੂਰਾ ਹੈਗਾ ਹਾਲੇ ਵੀ। ਜਦੋਂ ਅਸੀਂ ਖਾਧਾ, ਮੈਂ ਖਾ ਕੇ ਦੇਖੇ ਇਹ ਦੋ ਤਿੰਨ ਪੀਸ, ਤਾਂ ਐਨ ਮੂੰਹ ਵਿੱਚ ਤੇਲ ਆਉਂਦਾ। ਮਤਲਬ ਕਹਿਣ ਦਾ ਭਾਵ ਮੇਰਾ ਇਹੀ ਹੈ ਕਿ ਜੇ ਚੀਜ਼ ਲੈਣੀ ਹੈ ਤਾਂ ਵਧੀਆ ਲਵੋ, ਆਪਣੀ ਸਿਹਤ ਦੇ ਉੱਪਰ ਤਾਂ ਕੁਛ ਹੈ ਨਹੀਂ। ਇਹਨੂੰ ਰਾਤ ਨੂੰ ਭਿਉਂ ਕੇ ਖਾਵੋ ਅਤੇ ਸਰੀਰ ਵਾਸਤੇ ਬਹੁਤ ਹੀ ਫਾਇਦੇਮੰਦ ਨੇ। ਇਹ ਦੇਖੋ, ਮੇਰੇ ਹੱਥਾਂ ਨੂੰ ਲੱਗਿਆ ਸੀਗਾ, ਹੱਥਾਂ ਨੂੰ ਤੇਲ ਲੱਗਿਆ ਸੀਗਾ, ਮੈਂ ਇਸ ਲਈ ਇੱਦਾਂ ਕਰਿਆ। ਤੁਸੀਂ ਫਰਕ ਵੀ ਦੇਖ ਸਕਦੇ ਹੋ, ਦੇਖੋ ਉਹ ਥੋੜ੍ਹੇ ਜਿਹੇ ਚਿੱਟੇ ਨੇ ਅਤੇ ਇਹ ਥੋੜ੍ਹੇ ਜਿਹੇ ਡਾਰਕ ਨੇ। ਅਤੇ ਜੇ ਚੀਜ਼ ਮੰਗਵਾਉਣੀ ਹੈ ਤਾਂ ਆਪਾਂ ਪੈਸੇ ਦੇਣੇ ਆ, ਤਾਂ ਆਪਾਂ ਕਿਉਂ ਨਾ ਆਪਣੀ ਚੀਜ਼ ਉੱਥੋਂ ਹੀ ਮੰਗਵਾਈ ਜਾਵੇ ਜਿੱਥੇ ਵਧੀਆ ਮਿਲਦੀ ਹੈ, ਹੈ ਨਾ। ਆਹ ਦੇਖੋ, ਚਿੱਟੇ ਨੇ, ਇਹ ਚਿੱਟੇ ਨੇ, ਇਹਨਾਂ ਦਾ ਤੇਲ ਕੱਢਿਆ ਹੋਇਆ, ਅਤੇ ਇਹ ਨੇ ਜਿਹੜੇ ਅਖਰੋਟ, ਇਹ ਕਾਲਸਪਰੂ ਨੇ। ਆਹ ਦੇਖੋ, ਤੁਸੀਂ ਐਂ ਸਿੱਧਾ ਫਰਕ ਦੇਖ ਸਕਦੇ ਹੋ। ਇਹ ਅਖਰੋਟ ਵੀ ਬੜਾ ਦੂਜੇ ਨਾਲੋਂ, ਜਿਹੜੇ ਪੰਜਾਬ ਵਿੱਚ ਲੈਂਦੇ ਆ ਉਹ ਅਖਰੋਟ ਛੋਟਾ, ਇਹ ਅਖਰੋਟ ਵੱਡਾ ਸਾਈਜ਼, ਅਤੇ ਇਹਦੇ ਖਾਣ ਵਿੱਚ ਹੀ ਪਤਾ ਲੱਗਦਾ। ਇਸ ਲਈ ਮੈਂ ਵੀਡੀਓ ਇਹ ਤਾਂ ਬਣਾਈ ਹੈ ਵੀ ਮਤਲਬ ਆਪਣੇ ਚਲੋ ਜਿੰਨਾ ਕੁ ਅਵੇਅਰ ਕਰ ਸਕਦੇ ਹਾਂ ਉਨਾ ਕੁ ਤਾਂ ਕਰਨਾ ਚਾਹੀਦਾ। ਅਤੇ ਤੁਸੀਂ ਆਪਣਾ ਸਮਾਨ ਇੱਥੋਂ ਜੰਮੂ ਕਸ਼ਮੀਰ ਤੋਂ ਮੰਗਵਾ ਸਕਦੇ ਹੋ ਕਿਸੇ ਤੋਂ ਵੀ, ਚਾਹੇ ਔਨਲਾਈਨ ਵਗੈਰਾ ਔਡਰ ਕਰ ਸਕਦੇ ਹੋ। ਅਤੇ ਸਾਨੂੰ ਤਾਂ ਇਹ ਕੁਆਲਿਟੀ ਬਹੁਤ ਵਧੀਆ ਲੱਗੀ, ਅੰਜੀਰਾਂ ਦੀ ਵੀ ਕੁਆਲਿਟੀ ਬਹੁਤ ਵਧੀਆ ਲੱਗੀ ਹੈ। ਔਰ ਇਹ ਚੀਜ਼ ਵਿੱਚ ਬਰਕਤ ਵੀ ਹੈ, ਜੋ ਅਸੀਂ ਇੱਧਰੋਂ ਪੰਜਾਬ ਤੋਂ ਲੈਂਦੇ ਹਾਂ ਉਹਦੇ ਵਿੱਚ ਬਰਕਤ ਵੀ ਹੈ ਨਹੀਂ, ਛੇਤੀ ਉਹ ਖਤਮ ਹੋ ਜਾਂਦੇ ਨੇ। ਇਹ ਹੁਣ ਅਸੀਂ ਦਸੰਬਰ ਮਹੀਨੇ ਵਿੱਚ ਮੰਗਵਾਏ ਸੀਗੇ, ਸਾਨੂੰ ਫਰਵਰੀ ਮਹੀਨਾ ਹੋ ਚੁੱਕਿਆ, ਖਤਮ ਨਹੀਂ ਹੋਏ ਹੈਗੇ। ਮੈਂ ਆਪਣੇ ਹਸਬੈਂਡ ਅਤੇ ਆਪਣੇ ਬੱਚੇ ਨੂੰ ਭਿਉਂਦੀ ਹੁੰਦੀ ਹਾਂ ਰਾਤ ਨੂੰ, ਅਤੇ ਸਵੇਰ ਨੂੰ ਉਹਨਾਂ ਨੂੰ ਖਾਣ ਨੂੰ ਦਿੰਦੀ ਹੁੰਦੀ ਹਾਂ। ਅਤੇ ਇਹ ਹੱਡੀਆਂ ਮਜ਼ਬੂਤ ਕਰਦਾ ਬਹੁਤ, ਕੈਲਸ਼ੀਅਮ ਵਿਟਾਮਿਨ ਇਹਨਾਂ ਵਿੱਚ ਬਹੁਤ ਹੁੰਦੇ ਨੇ, ਇਸ ਲਈ ਤੁਸੀਂ ਵੀ ਇਹ ਖਾਇਆ ਕਰੋ ਅਤੇ ਉੱਥੋਂ ਹੀ ਮੰਗਵਾਇਆ ਕਰੋ ਜਿੱਥੇ ਕਿ ਮਤਲਬ ਇਹ ਜ਼ਿਆਦਾ ਹੁੰਦੇ ਨੇ ਪੈਦਾਵਾਰ ਇਹਦੀ। ਜੰਮੂ ਕਸ਼ਮੀਰ ਕਿੰਨੀ ਹੈ ਅਤੇ ਜੰਮੂ ਕਸ਼ਮੀਰ 'ਤੇ ਮੰਗਵਾਇਆ ਕਰੋ।
ਅਤੇ ਨਾਲੇ ਦੇਖੋ ਉੱਥੇ ਰੇਟ ਸਸਤਾ ਹੈ, ਉੱਥੇ ਅੱਠ ਸੌ ਰੁਪਏ ਕਿੱਲੋ ਮਿਲਦੇ ਨੇ ਅਤੇ ਇੱਥੇ ਬਾਰਾਂ ਤੇਰ੍ਹਾਂ ਸੌ ਰੁਪਏ ਦਿੰਦੇ ਨੇ। ਨਾਲੇ ਇੱਥੇ ਤੇਲ ਕੱਢ ਲੈਂਦੇ ਨੇ, ਉੱਥੇ ਤੇਲ ਨਹੀਂ ਬਿਲਕੁਲ ਵੀ ਕੱਢਦੇ ਹੈਗੇ। ਸੋ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਮਤਲਬ ਕੁਛ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦੇਣਾ। ਦੇਖੋ ਅੰਜੀਰਾਂ ਦਾ ਪੈਕਟ, ਪਹਿਲਾਂ ਤਾਂ ਪੈਕਿੰਗ ਦੇਖੋ ਕਿੰਨੀ ਸੋਹਣੀ ਹੈ। ਦੋ ਪੈਕਟ ਮੰਗਵਾਏ ਸੀਗੇ ਅੰਜੀਰਾਂ ਦੇ, ਸਾਡਾ ਇੱਕ ਮਹੀਨਾ, ਦੋ ਮਹੀਨੇ ਪੂਰੇ ਨਿਕਲ ਗਏ ਇੱਕ ਪੈਕਟ ਨਾਲ। ਦੇਖੋ ਕਿੱਡਾ ਬੜਾ ਪੈਕਟ ਹੈ, ਅੱਠ ਸੌ ਰੁਪਏ ਦਾ ਆਇਆ।